ਸ਼ਹੀਦੀ ਦਿਹਾੜੇ ਮੌਕੇ ਇਸਾਈ ਡੀਜੇ ਲਗਾ ਕੇ ਪਾਉਂਦੇ ਭੰਗੜਾ, ਫਿਰ ਉੱਪਰੋਂ ਪਹੁੰਚੀਆਂ ਸਿੱਖ ਜਥੇਬੰਦੀਆਂ। ਅੱਗੋਂ ਜੋ ਸੀਨ ਬਣਿਆ, ਲੋਕਾਂ ਨੇ ਖੜ੍ਹ-ਖੜ੍ਹ ਦੇਖਿਆ। ਇਹ ਵੀਡੀਓ ਸੰਗਰੂਰ ਜ਼ਿਲ੍ਹੇ ਦੇ ਇੱਕ ਪਿੰਡ ਦੀ ਹੈ। ਆਓ ਨਜ਼ਰ ਮਾਰਦੇ ਹਾਂ ਇਸ ਵੀਡੀਓ ਵੱਲ।
ਚਮਕੌਰ ਸਾਹਿਬ ਦਾ ਦਿਹਾੜਾ ਚੱਲ ਰਿਹਾ, ਉੱਥੇ ਬੱਚੇ ਸ਼ਹੀਦ ਹੋਏ ਨੇ। ਉਦੋਂ ਬਾਅਦ ਸਾਹਿਬਜ਼ਾਦੇ ਸੱਤ ਤੇ ਨੌਂ ਸਾਲ ਦੇ ਨੀਹਾਂ 'ਚ ਸ਼ਹੀਦ ਹੋਏ ਨੇ। ਅਕਾਲ ਤਖਤ ਸਾਹਿਬ ਵੱਲੋਂ ਸਾਰੀ ਦੁਨੀਆ ਨੂੰ ਹੁਕਮ ਹੈ ਵੀ ਕਿਸੇ ਨੇ ਮਠਿਆਈ ਨਹੀਂ ਬਣਾਉਣੀ, ਢੋਲ ਨਹੀਂ ਵਜਾਉਣੇ, ਖੁਸ਼ੀਆਂ ਨਹੀਂ ਮਨਾਉਣੀਆਂ।
ਖੁਸ਼ੀ ਨਹੀਂ ਕਿਸੇ ਨੇ ਮਨਾਉਣੀ ਹੈਗੀ।
ਇਹ ਤੁਸੀਂ ਕੀ ਕਰ ਰਹੇ ਹੋ? ਇਹ ਇਹ ਕੀ ਹੋ ਰਿਹਾ ਹੈ?
ਇਹਦਾ ਜਵਾਬ ਹੈਗਾ ਕਿਸੇ ਕੋਲੇ ਜੀ? ਆ ਜਾ ਅੱਗੇ, ਆ ਜਾ ਅੱਗੇ।
ਹੋ ਕੀ ਰਿਹਾ ਹੈ?
ਇੱਕ ਮਿੰਟ ਆਓ, ਆ ਜਾਓ ਜੀ।
ਆ ਜਾ
ਮੈਂ ਗੱਲ ਕਰਨ ਹੱਕ ਆਓ ਜੀ।
ਬਈ ਗੱਲ ਸਾਰੇ ਦ- ਅ, ਸਕੂਲਾਂ ਦੇ ਵਿੱਚ ਲੈਕਚਰ ਹੋ ਰਹੇ ਨੇ ਬੱਚਿਆਂ ਨੂੰ, ਸਾਰੇ ਕਿਤੇ ਹੋ ਰਹੇ ਨੇ।
ਨਹੀਂ ਨਹੀਂ
ਇੱਕ ਇੱਕ ਮਿੰਟ ਸੁਣੋ ਜੀ।
ਇੱਕ ਮਿੰਟ ਗੱਲ ਸੁਣ।
ਦੇਖੋ ਤੁਸੀਂ, ਠੀਕ ਆ, ਤੁਹਾਡੀ ਗੱਲ ਠੀਕ ਹੈ ਜੀ। ਤੁਸੀਂ ਆਪਣੇ ਦੇਖੋ, ਅਸੀਂ ਆਪਣੇ ਹਿਸਾਬ ਨਾਲ ਦੇਖੋ ਸਾ- ਮੇਰੀ ਗੱਲ ਸੁਣੋ, ਦੇਖੋ ਅਸੀਂ ਹਾਂਜੀ
ਆਪਣਾ ਸਾਹਿਬ ਨਹੀਂ, ਸੁਣ ਗੱਲ, ਮੇਰੀ ਗੱਲ ਸੁਣੋ। ਸਾਹਿਬ ਨਹੀਂ, ਸਾਹਿਬ ਕਾਹਦਾ ਇਹ? ਇੱਥੇ ਹੁਣ ਆਪ ਤੁਸੀਂ ਬੜਰੁੱਖਾਂ ਦੇ ਹੋ, ਇਤਿਹਾਸਕ
ਹਾਂਜੀ।
ਨਾ ਨਾ, ਬੜੁੱਖਾਂ ਦੇ ਨਹੀਂ
ਨਗਰ ਹੈ।
ਬਰੁੱਖਾਂ ਦੇ ਨਹੀਂ ਹੈਗੇ ਤੁਸੀਂ, ਹਨਾ?
ਨਹੀਂ, ਮੈਂ ਮੈਂ
ਕਿੱਥੇ ਹੋ ਤੁਸੀਂ?
ਬਾਹਰਲਾ ਪਿੰਡ ਆ ਤੁਹਾਡਾ, ਬਰੁੱਖਾਂ ਦੇ ਨਹੀਂ ਹੈਗੇ।
ਸਮਾਣਾ,
ਇੱਥੇ ਇੱਥੇ ਸਾਡੇ ਲੋਕ
ਹੈ।
ਸਮਾਣੇ, ਸਮਾਣਾ।
ਸਿੱਖ ਲੋਕ ਰਹਿੰਦੇ ਨੇ, ਇੱਥੇ ਮੁਸਲਮਾਨ ਵੀ ਰਹਿੰਦੇ ਨੇ,
ਸਮਾਣੇ ਤੋਂ ਆ।
ਹਾਂਜੀ ਹਾਂਜੀ।
ਇੱਥੇ ਹਿੰਦੂ ਵੀ ਰਹਿੰਦੇ ਨੇ, ਹੋਰ ਕੋਈ ਤਾਂ ਚੌਥਾ ਇੱਥੇ ਹੈ ਨਹੀਂ। ਬਾਕੀ ਤੁਸੀਂ ਇੱਥੇ ਆ ਕੇ ਖੁਸ਼ੀਆਂ ਮਨਾ ਰਹੇ ਹੋ, ਢੋਲ ਵੱਜ ਰਹੇ ਨੇ ਇੱਥੇ।
ਨਹੀਂ ਦੇਖੋ,
ਹੁਣ ਇੱਥੇ ਹੋਰ ਵੀ ਜਥੇ ਇਕੱਠੇ ਹੋ ਰਹੇ ਨੇ ਜਥੇਬੰਦੀਆਂ।
ਇੱਥੇ ਕੱਲ ਨੂੰ ਕੋਈ ਲੜਾਈ ਝਗੜਾ ਹੋਊਗਾ, ਜ਼ਿੰਮੇਵਾਰ ਤੁਸੀਂ ਹੋ।
ਕਿਹਦੇ ਘਰ ਹੈ ਭਾਈ? ਕਿਹਦੇ ਹੋ ਰਹੇ ਘਰੇ?
ਇਹ ਤਾਂ ਟਕਰਾ ਇਹਦਾ ਇਹਦਾ ਨੰਬਰ ਦਾ ਐਡਰੈਸ।
ਇਹ ਘਰ ਕੀ ਬਾਈ ਜੀ, ਇਹ ਕਿਹਦਾ ਕਿਹਦਾ ਘਰ ਹੈ? ਇੱਕ ਦਾ
ਮੇਰੀ ਗੱਲ ਸੁਣੋ ਜੀ।
ਘਰ
ਨਾਂ ਲਿਖ ਲਓ, ਇਹਦਾ ਦਰਜ ਕਰ ਲਓ।
ਦੇਖੋ ਤੁਸੀਂ ਗੱਲ ਠੀਕ ਹੈ ਜੀ, ਆਹ
ਘਰ ਕਿਹਦਾ ਬਈ? ਘਰ ਵਾਲਾ ਸੱਦੋ ਮਾਲਕ।
ਹਾਂ ਯਾਰ, ਖੁਸ਼ੀਆਂ ਮਨਾਈਆਂ ਜਾ ਰਹੀਆਂ
ਸਾਰੇ ਸਾਡੇ ਨਾਲ ਨੇ, ਪਿੰਡ ਦੇ ਹੀ ਨੇ, ਪਿੰਡ ਦੇ ਨੇ, ਸਾਰੇ
ਓ
ਬੱਚੇ,
ਪਿੰਡ ਦੇ ਨੇ ਜੀ।
ਯਾਰ, ਇਹ ਤਾਂ ਸਾਡੇ ਮਾਵਾਂ
ਸਾਡੇ ਹਿੰਦੂ
ਹਾਂ ਚਲੋ ਮੈਂ ਬਾਹਰੋਂ ਅੱਜ, ਠੀਕ ਆ, ਮੈਂ ਅੰਦਰ ਸਾਰੇ
ਭੈਣਾਂ ਨੇ ਸਾਡੀਆਂ ਬਾਈ।
ਲੋਕ ਲੋਕ ਭੁੰਜੇ ਸੌ ਰਹੇ ਨੇ, ਤੁਸੀਂ ਢੋਲ ਵਜਾ ਰਹੇ ਹੋ, ਲੋਕ ਭੁੰਜੇ ਸੌ ਰਹੇ ਨੇ।
ਪਿੰਡ ਦੇ ਨੇ ਜੀ।
ਇਹ ਸਾਡੇ ਜਵਾਕ, ਇਹਨਾਂ ਨੂੰ ਕੀ ਪਤਾ ਕਿਵੇਂ ਮਰਜ਼ੀ ਗੁੰਮਰਾਹ ਕਰ ਲਓ ਤੁਸੀਂ।
ਅਫਸੋਸ ਚ ਅਫਸੋਸ ਇਹਨਾਂ ਬੱਚਿਆਂ ਨੂੰ, ਇਹਨਾਂ ਵਿਚਾਰੀਆਂ ਮਾਈਆਂ ਜਿਹੜੀਆਂ ਸਾਡੇ ਪਿੰਡ ਦੀਆਂ ਲਾਈਆਂ ਤੁਸੀਂ, ਇਹਨਾਂ ਨੂੰ ਕੀ ਪਤਾ ਵਿਚਾਰੀਆਂ ਨੂੰ?
ਨਹੀਂ ਨਹੀਂ,
ਇਹਦਾ ਗੁੰਮਰਾਹ ਕਰੀ ਜਾਂਦੇ
ਕਿਉਂ ਨਹੀਂ?
ਗੁੰਮਰਾਹ ਕਰ ਰਹੇ ਹੋ ਤੁਸੀਂ।
ਝੂਠਾ ਤੁਸੀਂ ਇਹਨਾਂ ਨੂੰ ਫਿਰ।
ਦੇਖੋ ਅੱਜ ਕ੍ਰਿਸ ਹੈ, ਕ੍ਰਿਸਮਸ ਹੈ ਨਾ, ਕ੍ਰਿਸਮਸ ਦੇ ਵਰਲਡ ਲੈਵਲ ਤੋਂ।
ਕ੍ਰਿਸ਼ਨ ਡੇ ਹੈ, ਵਰਲਡ ਲੈਵਲ ਤੇ ਮਨਾਇਆ ਜਾ ਰਿਹਾ ਹੈ। ਜਦ ਇੰਡੀਆ ਦੀ ਸਰਕਾਰ ਬਾਲ ਦਿਵਸ ਮਨਾ ਰਹੀ ਹੈ, ਤੁਸੀਂ ਇੰਡੀਆ
ਚਲੋ ਲੱਗੀ ਕਲੀਅਰ ਹੋ ਗਿਆ
ਖੜ
ਦੀ ਸਰਕਾਰ ਨੂੰ ਨਹੀਂ
ਰਾਜੂ,
ਜਾ ਇੱਕ ਮਿੰਟ ਯਾਰ,
ਮੰਨਦੇ?
ਕਲੀਅਰ ਹੋ ਗਿਆ, ਹੋ ਗਿਆ ਕਲੀਅਰ, ਸਮਝ ਗਿਆ, ਠੀਕ ਆ।
ਗੱਲ ਤਾਂ ਕਰ ਲੈਣ ਯਾਰ।
ਇੰਡੀਆ ਦੀ ਸਰਕਾਰ ਨੂੰ ਨਹੀਂ ਮੰਨਦੇ?
ਨਹੀਂ, ਸਭ
ਨਹੀਂ ਸਮਝ ਗਏ ਥੋੜੀ
ਹਾਂ,
ਇੱਕ ਮਿੰਟ
ਗੱਲ, ਗੱਲ ਪੱਲੇ
ਸਭ ਕਿਤੇ ਮਨਾਇਆ
ਸਾਨੂੰ ਗੱਲ
ਪੈ ਗਈ ਸਾਰਿਆਂ ਦੀ।
ਜਾ ਰਿਹਾ, ਸਿਰਫ ਇੱਥੇ ਨਹੀਂ ਮਨਾਇਆ, ਸਭ ਕਿਤੇ ਮਨਾਇਆ ਜਾ ਰਿਹਾ ਜੀ।
ਸਾਨੂੰ ਗੱਲ ਕਰ ਲੈਣ ਦੇ।
ਸਾਰੇ ਕਿਤੇ
ਪੂਰੇ ਸੰਗ-
ਲੋਕ ਬਹਿਸ ਕਰ ਸਮਝ ਗਏ, ਉਹ
ਮਨਾਇਆ ਜਾ ਰਿਹਾ ਹੈ।
ਸੰਗਰੂਰ ਚ ਵੀ ਹਰ ਜਗ੍ਹਾ ਮਨਾਇਆ ਜਾ ਰਿਹਾ ਜੀ,
ਪਤਾ ਚੁੱਪ ਕਰ
ਜਾ ਵੀਰੇ ਇੱਕ ਬਾਈ।
ਕੋਈ ਨਹੀਂ ਮਨਾਇਆ ਜਾ ਰਿਹਾ ਜੀ।
ਜੋ ਨਿਬੜ ਗਿਆ, ਪਤਾ ਲੱਗ ਗਿਆ
ਮੇਰੀ ਮੇਰੀ ਬੇਨਤੀ ਸੁਣੋ, ਮੇਰੀ
ਹਾਂ
ਚਲੋ
ਬੇਨਤੀ ਸੁਣੋ, ਗੱਲ ਚੱਲ।
ਹਾਂ ਹਾਂ,
ਹਾਂ ਹਾਂ, ਦੱਸੋ।
ਦੇਖੋ ਜੀ, ਆਪਣੇ ਨਾ ਜਿਹੜਾ ਕੁਝ ਵੀ
ਚੁੱਪ ਇੱਕ ਮਿੰਟ ਬਾਈ, ਚੁੱਪ ਕਰੋ।
ਇੱਕ ਮਿੰਟ। ਹਾਂ,
ਹੈਗਾ ਉਹ ਵੀ ਚਲੋ ਥੋੜੇ ਨਾਲ ਹੀ ਥੋੜੇ ਸਹਿਯੋਗ ਨਾਲ ਹੀ ਬਣੂਗਾ, ਠੀਕ ਹੈ ਜੀ।
ਬਿਲਕੁਲ ਵੀਰ ਜੀ, ਜਿੰਨੇ ਬੰਦੇ ਖੜੇ ਨੇ ਉਹਨੂੰ ਰੋਕ ਲਓ, ਬਾਹਰ ਹੀ ਰੋਕ ਲਓ,
ਇਹ ਮੇਰੀ ਗੱਲ, ਨਗਰ ਕੀਰਤਨ ਸਾਹਿਬ ਆਇਆ,
ਉਹਦਾ ਖੜ ਕੇ ਜੀ ਖੜਾ ਤੇ ਤਾਂ ਗੁਰਦੁਆਰਾ ਸਾਹਿਬ ਹੀ ਖੜੇ ਨੇ।
ਰੋਕ ਲਓ।
ਨਗਰ ਨਗਰ ਕੀਰਤਨ ਸਾਹਿਬ ਆਇਆ, ਮੈਂ ਕਿਹਾ ਵੀ ਨਗਰ ਕੀਰਤਨ ਸਾਹਿਬ ਅਸੀਂ ਸ਼ਾਮਲ ਆ, ਵੀ ਪਹਿਲੇ ਅਸੀਂ ਉਧਰ ਆ, ਉਹਦੇ ਬਾਅਦ ਭਾਈ ਤੁਸੀਂ ਆ ਜਾਓ। ਦੇਖ ਮੇਰੇ ਬੱਚੇ ਦੋਨੇ ਜਾਂਦੇ ਨੇ, ਮੈਂ ਬੁਲਾਏ ਨੇ, ਜਿਹੜੀ ਸਜ਼ਾ ਮੇਰਾ ਗਲਾ ਕੱਟਣਾ ਕੁਛ ਸਜ਼ਾ ਦੇਣਾ ਮੈਨੂੰ ਦਿਓ ਜੀ।
ਬਿਲਕੁਲ, ਉਹ ਸਾਰਾ ਤੁਸੀਂ ਠੀਕ ਹੈ, ਸਾਰੇ ਸ਼ਾਮਲ ਹੁੰਦੇ ਹੈ। ਸਜ਼ਾ ਸਜ਼ਾ ਵੀ ਆਪਾਂ ਕੋਈ ਨਹੀਂ ਦੇ ਸਕਦੇ, ਸਜ਼ਾ
ਨਾ ਨਹੀਂ, ਆਪਾਂ ਤਾਂ ਬੰਦ ਹੀ ਕਰਾਉਣਾ
ਚੁੱਪ ਪਹਿਲਾਂ
ਨਹੀਂ।
ਅਸੀਂ ਤਾਂ ਬੇਨਤੀ ਕਰ ਰਹੇ ਹਾਂ।
ਅਸੀਂ ਤਾਂ ਹੈਗੇ ਸੀ ਨਾ ਵੀ ਕਈ ਵਾਰ ਜਿਸ ਤਰ੍ਹਾਂ ਵੀ ਮੈਂ
ਦੇਖੋ, ਅਫਸੋਸ ਅਫ- ਅਫਸੋਸ ਹੈ ਨਾ, ਅ, ਬੱਚਿਆਂ ਦਾ ਅਫਸੋਸ ਹੈ। ਸਾਡੇ ਸਾ- ਸਾਡਾ ਸੱਤ ਸਾਲ ਦਾ ਬੱਚਾ ਕੋਈ ਮਰ ਜੇ ਆਪਦਾ
ਅੱਜ ਮੇਰੇ ਬੱਚੇ ਸਹੀ ਲੱਛਣ ਤੇ ਜਾ ਰਹੇ ਨੇ।
ਸੱਟ ਵਜੇ ਮਾੜੀ ਜੀ
ਆਪਦਾ ਸੱਤ ਮਾੜੀ ਜੀ ਸੱਟ ਵਜੇ ਕਿੰਨਾ ਹੁੰਦਾ ਹੈ? ਪੂਰੀ ਕੌਮ ਯਾਰ ਅਫਸੋਸ ਮਨਾ ਰਹੀ ਹੈ।
ਚਲੋ ਠੀਕ। ਦੇਖੋ ਪਹਿਲੇ ਅਸੀਂ ਨਗਰ ਕੀਰਤਨ ਸੀ, ਆ ਦੇਖੋ ਬਾਬਿਆਂ ਨੇ ਕਿੰਨੀ
ਯਾਰ।
ਯਾਰ ਪਹਿਲਾਂ ਨਗਰ
ਨਹੀਂ
ਭੀੜ ਸੀ।
ਨਾ
ਫਿਰ ਇਹ ਆਸਾਨ ਥੋੜੀ ਕਰ
ਕੀਰਤਨ, ਹੁਣ ਢੋਲ ਵਜਾਓ।
ਸਮਝੋ ਤੁਸੀਂ ਗੱਲ
ਪਹਿਲਾਂ ਨਗਰ
ਰਹੇ ਆ ਜੀ ਆਪਾਂ ਕੋਈ।
ਕਿਉਂ ਨਹੀਂ ਸਮਝ ਰਹੇ?
ਕੀਰਤਨ ਤੇ ਹੁਣ ਢੋਲ ਵਜਾਓ, ਹੁਣ
ਨਗਰ ਕੀਰਤਨ ਗੁਰੂ ਘਰ
ਨਹੀਂ
ਢੋਲ ਵਜਾਓ।
ਦਾ ਨਹੀਂ।
ਵੀ
ਨਹੀਂ, ਪਹਿਲਾਂ ਨਗਰ
ਪਹਿਲਾਂ
ਮੈਂ ਮੈਂ ਕਿਹਾ
ਕੀਰਤਨ ਤੇ
ਤੁਸੀਂ ਡੱਗੀ 'ਚ
ਭਾਈ
ਦਿਖਾਵਾ, ਹੁਣ ਢੋਲ ਵਜਾਓ।
ਵਜਾ ਕੇ ਆਏ ਹੋ ਹਨਾ,
ਸੇਵਾ ਇਹ ਇਹ ਵੀ ਸੇਵਾ ਜ਼ਰੂਰੀ ਆ।
ਇਹ ਗੱਲ ਬਿਲਕੁਲ ਇਹ ਸਾ
ਪਹਿਲਾਂ ਵਾਟਰ ਬਾਕਸ 'ਚ ਵਜਾ ਕੇ ਆਏ ਤੁਸੀਂ।
ਮੈਂ ਉਹ ਲਿਆਉਣਾ ਵਾਟਰ ਬਾਕਸ ਲਗਾ ਧੱਕੇ ਨਾਲ ਵਜਾਏ ਮੇਰੇ।
ਇਹ ਗੱਲ ਨਹੀਂ ਹੋਣੀ ਚਾਹੀਦੀ। ਇਹ ਇਹਨੂੰ ਬਣਾ ਰਹੀ ਹੈ।
ਚਲੋ ਮੈਂ ਪਟਾਕੇ ਨਹੀਂ
ਅਕਾਲ ਤਖਤ ਸਾਹਿਬ ਵੱਲੋਂ ਐਲਾਨ ਹੈ, ਜੇ ਇਹ ਗੱਲ ਹੋਣੀ ਹੈ ਹੁਣੀ ਇੱਥੇ ਰਿਜ਼ਲਟ ਹੋਰ ਨਿਕਲੂਗਾ।
ਇਹਨੂੰ ਵੀ ਬੰਦ ਕਰੋ ਢੋਲਾਂ ਢਾਲਾਂ ਨੂੰ, ਜਿਹੜਾ ਆਪਦੀ ਗੁਰਬਾਣੀ ਆਪਦਾ ਜੋ ਕੁਛ ਕਰਨਾ ਆਪਦਾ ਅੰਦਰ ਪੜੋ।
ਇਹ ਤੁਸੀਂ ਆਪਣਾ ਚਲੇ ਜਾਓ ਬਾਈ ਜੀ, ਇਹਨਾਂ ਨੂੰ ਰਸਤਾ ਦਿਓ, ਇੱਥੋਂ ਚਲੇ ਜਾਓ,
ਇਹ ਵਾਰਨਿੰਗ ਦਿੱਤੇ, ਜੇ ਬਜਾ ਕੇ ਦੇਖਣਾ ਬਜਾ ਕੇ ਦੇਖ ਲਓ।
ਨਿਕਲੋ ਰੋ ਰੋ।
ਪਿੰਡੋਂ ਚਲੇ ਜਾਓ, ਉਰੇ ਸਮਾਂ ਖਰਾਬ ਹੋ ਰਿਹਾ ਕੰਮ।
ਅੱਜ ਤਾਂ ਅੱਜ ਤਾਂ ਖੁਦ ਹੀ ਟਾਈਮ ਲਾਉਂਦੇ ਨਹੀਂ, ਇਸ ਤਾਂ ਦੋ ਮਿੰਟ ਰੋਕਦੇ ਨੇ।
ਟਾਈਮ ਦੀ ਗੱਲ ਨਹੀਂ
ਤੂੰ ਯਾਰ ਸਮਾਣੇ ਤੋਂ ਕੀ ਕਰਨਾ, ਆਪਦੇ ਉਧਰ ਬਣਾ ਯਾਰ ਤੂੰ।
ਬੱਚੇ ਉਧਰ ਗੁਰਦੁਆਰਾ ਗੁਰਦੁਆਰਾ ਸਾਹਿਬ ਦੇ ਵਿੱਚ ਸਮਾਗਮ ਚੱਲ ਰਿਹਾ ਹੈ,
ਆਪਦੇ ਪਿੰਡਾਂ 'ਚ ਵਜਾ ਜਾ ਕੇ।
ਸਮਾਣੇ
ਪਹਿਲਾਂ ਟੈਂਕੀ 'ਚ ਤੁਸੀਂ ਧੱਕੇ ਨਾਲ ਵੜ ਕੇ
ਸਾਰਾ ਪਿੰਡ ਉੱਥੇ ਇਕੱਠਾ ਹੋ ਕੇ ਅਫਸੋਸ ਮਨਾਇਆ ਜਾ ਰਿਹਾ ਹੈ।
ਪੰਜਾਹ ਕਿਲੋਮੀਟਰ ਤੂੰ ਸਮਾਣੇ ਤੋਂ ਚੱਲ ਕੇ ਆ ਗਿਆ।
ਹਾਂ ਹਾਂ
ਮੈਨੂੰ ਮੈਨੂੰ ਕੱਢ ਦੋਗੇ, ਠੀਕ ਆ, ਬਾਕੀ ਪਿੰਡ ਦੇ ਕਿਉਂ ਕੱਢੋਗੇ ਕੰਮ?
ਬਾਈ
ਓ ਯਾਰ ਇਹਦਾ ਜਵਾਬ ਇਹਨੂੰ ਗੁੰਮਰਾਹ ਕਰੀ ਜਾਂਦੇ ਯਾਰ।
ਪਹਿਲਾਂ ਯਾਰ ਡੱਗੀ ਦੇ ਵਿੱਚ ਤੁਸੀਂ ਧੱਕੇ ਨਾਲ ਵਜਾ ਕੇ ਆਏ ਹੋ
ਹਿੰਦੂ ਵੀ ਰਹਿ ਰਹੇ ਨੇ, ਮੁਸਲਮਾਨ ਵੀ ਰਹਿ ਰਹੇ ਨੇ, ਉਹਨਾਂ ਨੂੰ ਕਿਹੜਾ ਕੱਢਤਾ ਸੀ ਨੇ?
ਆ ਫਿਰ ਉਹੀ ਗੱਲ ਨਹੀਂ, ਕਿਸੇ
ਸਾਰੇ ਰਹਿ ਰਹੇ।
ਨਹੀਂ ਨਹੀਂ, ਪਰ ਉਹ ਤਰ੍ਹਾਂ ਜਸ਼ਨ ਨਹੀਂ, ਉਹ ਜਸ਼ਨ ਨਹੀਂ ਮਨਾ ਰਹੇ ਉਹ।
ਆਪਾਂ ਕਿਸੇ ਨੂੰ ਕੱਢ ਆਪਾਂ ਕਿਸੇ ਨੂੰ ਕੱਢ ਨਹੀਂ ਸਕਦੇ ਨਾ, ਆਪਾਂ ਕਿਸੇ ਨੂੰ ਕਿਤੋਂ ਆਪਾਂ ਕੱਢ ਨਹੀਂ ਸਕਦੇ ਜੀ।
ਇਹ ਤੁਸੀਂ ਢੋਲ ਮਨਾ ਕੇ
ਪਰ ਜਸ਼ਨ ਮਨਾ ਕੇ ਸ਼ਰੀਕ ਬਣ ਰਹੇ ਹੋ।
ਸਾਰੇ ਬਾਈ।
ਬਿਲਕੁਲ ਜੀ, ਆਪਦਾ ਥੋੜੇ ਟਾਈਮ 'ਚ ਚਲੇ ਜਾਓ, ਜਥੇਬੰਦੀਆਂ ਆ ਰਹੀਆਂ ਉਰੇ, ਕੱਲ ਨੂੰ ਗੱਲ ਹੋਰ ਹੋਊਗੀ, ਤੁਹਾਨੂੰ ਮੈਂ ਦੱਸਾਂ, ਤੁਹਾਨੂੰ ਜਵਾਬ ਨਹੀਂ ਆਉਂਦਾ।
ਉਹਦੇ ਚੱਲੀਏ ਲੈ ਕੇ, ਚੱਲੀਏ ਉਹਦੇ ਲੈ ਕੇ।
ਹੈ
ਖੜ ਜਾ ਯਾਰ, ਉਹਦੇ ਧੱਕੇ ਨਾਲ ਢੋਲ ਵਜਾ ਕੇ ਆਏ ਨੇ।
ਪਹਿਲਾਂ ਸਾਡੇ ਪਹਿਲਾਂ
ਓਏ ਇੰਦਰਜੀਤ ਯਾਰ, ਤੂੰ ਵਿੱਚ ਨਾ ਬਾਈ ਬੋਲ ਯਾਰ, ਤੂੰ ਕਿਉਂ ਵਿੱਚ ਬੋਲੀ ਨਾ ਯਾਰ?
ਤੁਸੀਂ
ਬਾਹ ਆਪਦਾ ਚੁੱਪ ਕਰ ਯਾਰ।
ਚਲੇ ਜਾਓ ਚੁੱਪ ਕਰਕੇ। ਹੁਣ ਇੱਥੇ ਮੈਂ ਤੁਹਾਨੂੰ।
ਲਓ ਜੀ, ਆਹ ਜਿਹੜੇ ਜੀਸੂ ਮਸੀਹ ਵਾਲਿਆਂ ਨੇ ਪਿੰਡ ਬਡਰੁੱਖਾਂ ਦੇ ਵਿੱਚ ਆਏ ਤੇ ਉਸ ਤੋਂ ਬਾਅਦ ਅਸੀਂ ਇਹ ਤੋਰ ਤੇ ਹੁਣ ਅਸੀਂ ਪਿੰਡ ਦੇ ਵਿੱਚੋਂ ਕੱਢੇ ਨੇ ਬਾਈ। ਸਮਾਣੇ ਤੋਂ ਆ ਕੇ ਬੰਦੇ ਬਡਰੁੱਖਾਂ ਦੇ ਵਿੱਚ ਢੋਲ ਵਜਾ ਰਹੇ ਨੇ ਤੇ ਤੁਹਾਨੂੰ ਦਿਖਾਉਣੇ ਆ, ਡੀਜੇ ਲਾ ਰਹੇ ਤੇ ਨੱਚ ਰਹੀਆਂ ਨੇ ਆਪਣੀਆਂ ਬੀਬੀਆਂ ਭੈਣਾਂ ਸਾਰੇ ਰਲ ਕੇ। ਇਹਨਾਂ ਨੂੰ ਸੋਗ ਦੀ ਲਹਿਰ ਦੀ ਨਹੀਂ ਪਤਾ। ਹੁਣ ਆਹ ਫਿਰ ਰਹੇ ਨੇ ਜੀ ਸੜਕਾਂ ਤੇ। ਅਸੀਂ ਇਹਨਾਂ ਨੂੰ ਬ- ਟਪਾ ਕੇ ਆਵਾਂਗੇ, ਪੂਰਾ ਪਿੰਡ ਦੀ ਹੱਦ ਟਪਾ ਕੇ ਆਵਾਂਗੇ ਵੀ ਗਾਹਾਂ ਜਾ ਕੇ ਵੀ ਨਾ ਇਹ ਗਾਹਾਂ ਕੋ ਉਹ ਕਰਨ, ਅਹ ਕਿਤੇ ਕੋਈ ਹਰਕਤ ਕਰਨ ਲੱਗ ਜਾਣ। ਲੋਕਾਂ ਨੂੰ ਹਲੇ ਤੱਕ ਆਪਣੇ ਯਾਰ ਇਹ ਨਹੀਂ ਪਤਾ ਲੱਗ ਰਿਹਾ ਵੀ ਕਿਹੜੇ ਦਿਨ ਚੱਲ ਰਹੇ ਨੇ, ਕੀ ਸੋਗ ਚੱਲ ਰਿਹਾ ਹੈਗਾ। ਲੋਕ ਢੋਲ ਵਜਾ ਕੇ ਖੁਸ਼ੀਆਂ ਮਨਾਉਂਦੇ ਫਿਰਦੇ ਨੇ, ਇਹ ਜਾਂ ਲੋਕਾਂ ਨੂੰ ਆਪਣੇ ਪਿੰਡਾਂ ਦੇ ਵਿੱਚ ਪਨਾਹ ਦੇ ਰਹੇ ਨੇ ਜਿਹੜੇ ਪਿੰਡ ਦੇ ਮਾਹੌਲ ਖਰਾਬ ਕਰਦੇ ਫਿਰ ਨੇ। ਫਿਰ ਲੋਕ ਆਖਦੇ ਨੇ, ਸਰਕਾਰ ਆਖਦੇ ਨੇ।